ਮਹਾਂਪੁਰਸ਼ਾਂ ਨੂੰ ਕਾਹਦੀ ਭੁੱਖ ਹੁੰਦੀ? ਕਿਉਂਕਿ ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਰਾਮ ਨਾਮ ਮੰਤਰੰ ਧਿਆਨ ਸਰਬਤ ਪੂਰਣੈ, ਗਿਆਨ ਸਭ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਸੰਤ ਬਾਬਾ ਭਗਵਾਨ ਦਾਸ ਜੀ ਸਰੀਰਕ ਤੌਰ ਤੇ ਬੜਾ ਆਪਾਂ ਦੇਖਿਆ ਏ, ਬੜਾ ਆਪਾਂ ਦੇਖਿਆ ਏ, ਪਰ ਉਹਨੇ ਕਿਹਾ ਸੀ ਸ਼ੁਕਰਾਨਾ ਏ ਤੇਰਾ। ਇੱਥੇ ਬੈਠ ਕੇ ਪੜ੍ਹਿਆ ਸੀ, ਹੁਣ ਨਹੀਂ ਮਰਦੇ ਸੰਤ, ਹੁਣ ਆ ਗਏ, ਸੰਤ ਹੁਣ ਆ ਗਏ। ਤੇ ਉਹ ਤਾਂ ਪਹੁੰਚ ਗਿਆ ਜੋੜਾ ਗੁਰੂ ਮਹਾਰਾਜ ਚਰਨਾਂ ਦੇ ਅੰਦਰ। ਜਦੋਂ ਪਹੁੰਚਿਆ, ਉਧਰੋਂ ਪਾਤਸ਼ਾਹ ਨੇ ਹੁਕਮ ਭੇਜਤਾ, ਕਹਿੰਦੇ ਬਾਹਰ ਇੱਕ ਲੰਗਰ ਲੈ ਕੇ ਜੋੜਾ ਆ ਰਿਹਾ, ਉਹਨਾਂ ਨੂੰ ਬਾਹਰ ਹੀ ਰੋਕ ਦਿਓ, ਉਹਨਾਂ ਨੂੰ ਦਰਸ਼ਨ ਕਰ ਲਈ, ਅੰਦਰ ਨਹੀਂ ਆਉਣ ਦੇਣਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਸਾਧ ਸੰਗਤ ਜੀ, ਤੇ ਜਿੱਦਾਂ ਹੀ ਲੰਗਰ ਵੀ ਸਾਧ ਸੰਗਤ ਜੀ ਫਿਰ ਆਪਾਂ ਨੂੰ ਪਤਾ ਹੈ ਖਰਾਬ ਹੋ ਜਾਂਦਾ ਹੈ। ਫਿਰ ਆਪਾਂ ਦੇਖਦੇ ਹੁਣ ਕਿਵੇਂ ਮਹਾਂਪੁਰਸ਼ਾਂ ਨੂੰ ਮਿਲਿਆ ਜਾਏ। ਇੱਧਰ ਉੱਧਰ ਤੱਕਿਆ ਵੀ ਜਿੱਦਾਂ ਬੀਬੀ ਸ਼ਰਧਾ ਦੇਵੀ ਜੀ ਸੇਵਾ ਕਰਦੇ ਸੀ ਨਾ, ਬੀਬੀ ਜੇਤਾ ਜੀ ਸੇਵਾ ਕਰਦੇ ਨੇ, ਉਹਨਾਂ ਕੋਲ ਚਲੇ ਗਏ। ਕਹਿੰਦੇ ਪਾਤਸ਼ਾਹ ਸਾਡੀ ਭੁੱਲ ਬਖਸ਼ਾਓ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਗੁਰਸਿੱਖਾਂ ਦੇ ਅੰਦਰ ਸਤਿਗੁਰੂ ਵਰਤਦਾ ਏ। ਕਹਿੰਦੇ ਭੁੱਲ ਹੋ ਗਈ, ਸਾਨੂੰ ਬਖਸ਼ਾਓ। ਕਹਿੰਦੇ ਗੁਰੂ ਕੇ ਚਰਨਾਂ ਵਿੱਚ ਤੁਸੀਂ, ਤੁਹਾਨੂੰ ਪਤਾ ਹੈ ਗੁਰੂ ਮਹਾਰਾਜ ਦੇ ਮਨ ਨੂੰ ਕੀ ਭਾਉਂਦਾ ਏ? ਕਹਿੰਦੇ ਪਾਤਸ਼ਾਹ ਤੁਸੀਂ ਦੱਸੋ। ਤੇ ਮਾਤਾ ਜੀ ਕਹਿਣ ਲੱਗੇ ਗੁਰੂ ਜੀ ਨੂੰ ਫੁੱਲ ਬਹੁਤ ਸੋਹਣੇ ਲੱਗਦੇ ਹੋਣੇ। ਮਹਾਂਪੁਰਸ਼ ਗੱਲਾਂ ਕਰਦੇ ਆ, ਫੁੱਲਾਂ ਦੇ ਗੁਲਦਸਤੇ ਬੜੇ ਸਜਦੇ ਨੇ। ਮੈਂ ਕਿਹਾ ਪੰਜ ਮਹਾਂਪੁਰਸ਼ ਪੰਜ ਗੁਲਦਸਤਿਆਂ ਦੇ ਰੂਪ ਵਿੱਚ ਅਸ਼ੀਰਵਾਦ ਦੇ ਰਹੇ। ਤੇ ਸਾਥੀਓ ਨੇ ਕੀ ਕੀਤਾ, ਕਹਿੰਦੇ ਇੱਕ ਫੁਲਵਾੜੀ ਲਾਈ ਫੁੱਲਾਂ ਦੀ, ਤਨ ਮਨ ਲਾ ਕੇ ਦੋਵੇਂ ਸੇਵਾ ਕਰਦੇ ਨੇ। ਤੇ ਫੁੱਲ ਜੋਬਨ ਤੇ ਆ ਗਿਆ, ਉਧਰ ਸਮਾਗਮ ਆ ਗਿਆ ਤੇ ਗੁਰੂ ਮਹਾਰਾਜ ਨੂੰ ਫੁੱਲ ਬੜੇ ਭਾਉਂਦੇ ਨੇ। ਗੁਰੂ ਮਹਾਰਾਜ ਫੇਰ ਪਰਚਾ ਪਾਉਣ ਲਈ ਆ ਗਿਆ। ਸਾਧ ਜੀ ਕਹਿਣਾ ਸੌਖਾ ਏ, ਨਿਭਾਉਣਾ ਬੜਾ ਔਖਾ ਏ, ਭਾਵੇਂ ਮੈਂ ਖੁਦ ਵੀ ਕਿਉਂ ਨਾ ਹੋਵਾਂ। ਗੁਰੂ ਜਦੋਂ ਪਰਚਾ ਪਾਉਂਦਾ ਏ, ਸਾਧ ਜੀ ਹੱਲ ਕਰਨਾ ਬੜਾ ਔਖਾ ਏ। ਫੁੱਲ ਵੀ ਜੋਬਨ ਤੇ ਆ ਗਿਆ, ਸਮਾਗਮ ਵੀ ਸਵੇਰੇ ਹੈ, ਪਤਾ ਫੁੱਲ ਲੈ ਕੇ ਜਾਣੇ ਨੇ, ਕਿਰਪਾ ਹੋ ਜਾਣੀ ਏ। ਤੇ ਸੰਧਿਆ ਸਮੇਂ ਸਾਧ ਸੰਗਤ ਦੇ ਇੱਕ ਫਕੀਰ ਦੇ ਰੂਪ ਅੰਦਰ, ਸਾਧੂ ਦੇ ਰੂਪ ਅੰਦਰ ਮਹਾਂਪੁਰਸ਼ ਆ ਗਿਆ ਬਸਤੀ ਵਾਲੇ। ਕਹਿੰਦੇ ਵੀ ਫੁੱਲਾਂ ਦੀ ਫੁਲਵਾੜੀ ਬੜੀ ਸੋਹਣੀ ਹੈ। ਜਿਹੜੇ ਸੇਵਾ ਕਰਦੇ ਨੇ ਉਹ ਕਹਿੰਦੇ ਮੈਨੂੰ ਦੋ ਚਾਰ ਫੁੱਲ ਦੇ ਦਿਓ, ਸਵੇਰੇ ਮੈਂ ਵੀ ਗੁਰੂ ਚਰਨਾਂ ਵਿੱਚ ਭੇਟਾ ਕਰਨੇ ਨੇ। ਤੇ ਕਹਿੰਦੇ ਪਤਾ ਕੀ ਆ ਕਿ ਜਿੱਦਾਂ ਆਪਾਂ ਨੂੰ ਦੇ ਤਾਂ ਮਹਾਂਪੁਰਸ਼ਾਂ ਨੇ ਲੈ ਕੇ ਜਾਣੇ ਆ, ਤੈਨੂੰ ਨਹੀਂ ਦਿੱਤੇ ਜਾਣੇ। ਇਤਿਹਾਸ ਕਹਿੰਦਾ ਏ ਉਹ ਜਿਹੜਾ ਜੋੜਾ ਤੇ ਰਾਤ ਨੂੰ ਸੌਂ ਗਿਆ, ਸਵੇਰੇ ਫੁੱਲ ਲੈ ਕੇ ਜਾਵਾਂਗੇ। ਜਦੋਂ ਰਾਤ ਦੇ ਵੱਜੇ 12, ਉਹ ਮਸਤ ਖੇਤ, ਇਤਿਹਾਸ ਕਹਿੰਦਾ ਏ ਸਾਰਾ ਖੇਤ ਫੁੱਲਾਂ ਦਾ ਸਾਧ ਸੰਗਤ ਜੀ ਲਿਟ ਲਿਟ ਕੇ ਮਸਲ ਦਿੱਤਾ। ਇੱਕ ਫੁੱਲਾਂ ਦਾ ਬੁੱਕ ਇੱਕ ਪਾਸੇ ਕੀਤਾ ਤੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਚਰਨਾਂ ਵਿੱਚ ਲੈ ਕੇ ਆ ਗਿਆ। ਜਿਹੜੇ ਸੇਵਾ ਕਰਦੇ ਸੀ, ਜਿਨ੍ਹਾਂ ਦੀ ਆਸ ਸੀ, ਉਹ ਸਵੇਰੇ ਆ ਕੇ ਦੇਖਦੇ ਨੇ ਸਾਰੀ ਫੁਲਵਾੜੀ ਤਬਾਹ ਹੋਈ, ਮਸਲੀ ਹੋਈ।
ਫਿਰ ਆਸਾਂ ਵਿੱਚ ਹੀ ਰਹਿ ਗਈ। ਤੇ ਜਿਵੇਂ ਹੁਣ ਸਪੀਕਰ ਦੀ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ ਨਾ, ਜਦੋਂ ਫੁੱਲ ਫਕੀਰ ਮਸਤ ਲੈ ਕੇ ਗਿਆ, ਪਾਤਸ਼ਾਹ ਨੇ ਫੁੱਲ ਲਏ ਤੇ ਸਾਰੀ ਸੰਗਤ ਦੇ ਵਿੱਚ ਬਚਨ ਕੀ ਕੀਤਾ? ਕਹਿੰਦੇ ਫੁੱਲਾਂ ਦੇ ਵਿੱਚੋਂ ਅੱਜ ਬਾਜਣਾ ਨਹੀਂ ਆਉਂਦੀ। ਸਾਰੀਆਂ ਸੰਗਤਾਂ ਦੇਖਦੀਆਂ, ਕਹਿੰਦੇ ਅੱਜ ਤੱਕ ਤਾਂ ਗੁਰਾਂ ਨੇ ਬਚਨ ਨਹੀਂ ਕੀਤਾ, ਫਿਰ ਕਹਿੰਦੇ ਕੀ ਆਉਂਦਾ ਏ? ਕਹਿੰਦੇ ਇਹਨਾਂ ਫੁੱਲਾਂ ਦੇ ਵਿੱਚੋਂ ਕਿਸੇ ਸੇਵਕ ਦੀ ਰੂਹ ਤੜਪਦੀ ਏ, ਇਹਨਾਂ ਦੇ ਵਿੱਚੋਂ ਇੱਕ ਆਹ ਨਜ਼ਰ ਆਉਂਦੀ ਏ। ਤੇ ਸਾਸੇ ਉਧਰ ਵੀ ਮਾਤਾ ਜੀਤਾਂ ਜੀ ਆ ਗਏ। ਕਹਿੰਦੇ ਪਾਤਸ਼ਾਹ ਕੀ ਦੇਖਦੇ ਨੇ? ਤੁਹਾਡੇ ਚਰਨਾਂ ਦੀ ਸੇਵਾ ਲੈ ਕੇ ਜੋੜਾ ਆਇਆ ਸੀ, ਜਿਨ੍ਹਾਂ ਨੇ ਸਿੱਖ ਦੇ ਬਚਨ ਸਨ ਦਰਸ਼ਨ ਨਹੀਂ ਜੇ ਦੇਣ ਲੱਗਾ, ਦਰਸ਼ਨ ਤੁਮ ਹੀ ਨਹੀਂ ਦਿੱਤੇ। ਤੇ ਅੱਜ ਕੀ ਹੋ ਗਿਆ? ਇਹ ਭਾਣਾ ਵਰਤਿਆ ਇਸ ਫਕੀਰ ਨੇ, ਸਾਰੀ ਰਾਤ ਸਾਰੇ ਫੁੱਲ ਮਸਲ ਦਿੱਤੇ ਨੇ, ਉਹ ਜੋੜਾ ਉੱਥੇ ਬੇਹੋਸ਼ ਹੋ ਕੇ ਡਿੱਗਿਆ ਪਿਆ ਏ, ਕਿਰਪਾ ਕਰੋ। ਸਤਿਗੁਰ ਮੇਰਾ ਜੀ, ਸਤਿਗੁਰ ਮੇਰਾ ਮਾਰ ਜੀ ਵਾਲੇ। ਸਿੱਖ ਦਾ ਵਚਨ, ਜੇ ਮੈਨੂੰ ਪ੍ਰਸ਼ਾਦ ਨਹੀਂ ਦੇਣਾ ਫਿਰ ਗੁਰੂ ਵੀ ਦਰਸ਼ਨ ਨਹੀਂ ਦੇਣ ਲੱਗਾ। ਕੀ ਆਉਂਦੇ ਦੇਖਦੇ ਨੇ, ਉਹ ਜਿਹੜਾ ਜੋੜਾ ਸੀ ਸਾਧ ਸੰਗਤ ਦੇ ਪ੍ਰਾਣ ਤਿਆਗ ਗਿਆ। ਤੇ ਸਾਧ ਸੰਗਤ ਦੇ ਸਤਿਗੁਰ ਮੇਰੇ ਨੇ ਕਿਰਪਾ ਕੀਤੀ, ਸਤਿਗੁਰ ਮੇਰਾ ਮਾਰ ਜੀ ਵਾਲੇ। ਗੁਰੂ ਦਾ ਸਿੱਖ ਵੀ ਬਚਨ ਪੂਰਾ ਕੀਤਾ ਕਿ ਦਰਸ਼ਨ ਨਹੀਂ ਜੇ ਦੇਣ ਲੱਗਾ, ਉਸ ਜੀਵਨ ਵਿੱਚ ਦਰਸ਼ਨ ਵੀ ਨਹੀਂ ਦਿੱਤੇ ਤੇ ਦੁਬਾਰਾ ਸੁਰਜੀਤ ਵੀ ਕੀਤਾ, ਪੂਰਾ ਜੀਵਨ ਸੇਵਾ ਵਿੱਚ ਵੀ ਲਾ ਲਿਆ। ਗੱਜ ਕੇ ਆਖੋ ਸਤਨਾਮ। ਸ੍ਰੀ ਮਤਕ ਦੇ ਸਾਹਮਣੇ ਨਾ ਸੰਤ ਬਾਬਾ ਨੰਦਾ ਰਾਮ ਜੀ ਭੰਡਾਰੀ, ਸੰਤ ਭਗਵਾਨ ਜੀ ਮਹਾਰਾਜ, ਸੰਤ ਮੇਲਾ ਰਾਮ ਜੀ ਕੋਈ ਹੋ ਰਿਹਾ, ਉਹ ਸੰਤ ਪਰਮਦੀਪ ਦਾਸ ਜੀ ਵਿੱਚ ਬਿਰਾਜਮਾਨ ਨੇ। ਗੱਜ ਕੇ ਆਖੋ ਸਤਨਾਮ। ਇਸ ਲਈ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਈ ਜੀਓ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਈ ਜੀਓ। ਸੋਈ ਦਸ ਉਪਦੇਸੜਾ ਮੇਰਾ ਮਨ ਅਨੰਤ ਨ ਕਾਹੂ ਜਾਏ ਜੀਓ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸਰਣਾਈ ਜੀਓ। ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਇਤ ਮਾਰਗ ਚੱਲੇ ਭਾਈੜੇ ਗੁਰ ਕਹੇ ਸੋ ਕਾਰ ਕਮਾਏ ਜੀਓ। ਵੀ ਕਹਿੰਦੇ ਜੇ ਦਰਸ਼ਨ ਕਰਨੇ ਆ ਵੀ ਆਹ ਰਾਹ ਚੱਲਦੇ ਨੇ, ਕਿਹੜਾ ਰਾਹ? ਗੁਰ ਕਹੇ ਸੋ ਕਾਰ ਕਮਾਏ ਜੀਓ। ਜੋ ਗੁਰੂ ਜੀ ਕਹਿਣ ਉਸ ਨੂੰ ਭਲਾ ਕਰਕੇ ਮੰਨ ਲਿਆ ਕਰੀਏ। ਗੱਜ ਕੇ ਆਖੋ ਸਤਨਾਮ ਸ੍ਰੀ। ਆ ਪਿਛਲੀ ਬਰਸੀ ਦੀ ਗੱਲ ਆ ਸਾਧ ਸੰਗਤ ਦੀ, ਜਦੋਂ ਸੰਤ ਭਗਵਾਨ ਦਾਸ ਮਹਾਰਾਜ ਜਾਂਦੇ ਸੀ ਨਾ, ਮੇਰਾ ਮਨ ਵੀ ਕੀਤਾ ਆਪਾਂ ਸੰਤਾਂ ਦੇ ਦਰਸ਼ਨ ਕਰਕੇ ਆਈਏ, ਪਹਿਲੀ ਵਾਰੀ ਆਉਣਾ ਸੀ। ਇੱਥੇ ਮੈਂ ਲੰਗਰ ਚੱਲ ਰਿਹਾ ਸੀ ਤੇ ਸੰਤਾਂ ਮਹਾਂਪੁਰਸ਼ ਪੰਗਤ ਲੱਗੀ ਹੋਈ ਸੀ। ਮਹਾਂਪੁਰਸ਼ ਕਹਿੰਦੇ ਤੁਸੀਂ ਵੀ ਲੰਗਰ ਛਕ ਲਓ, ਅਸੀਂ ਲੰਗਰ ਵਿੱਚ ਆ ਗਏ। ਅਸੀਂ ਵੀ ਇੱਥੇ ਪੰਗਤ ਵਿੱਚ ਬਹਿ ਗਏ। ਸਾਡੇ ਕੋਲ ਥਾਲ ਆ ਗਏ, ਪ੍ਰਸ਼ਾਦਾ ਆ ਗਿਆ, ਪਰ ਚਮਚੇ ਨਹੀਂ ਆਏ। ਇੱਕ ਸੇਵਕ ਮਹਾਰਾਜ ਦਾ ਸਾਡੇ ਸਾਹਮਣੇ, ਮੈਂ ਕਿਹਾ ਵੀ ਸਾਨੂੰ ਚਮਚੇ ਲਿਆ ਦੇ। ਉਹਨੂੰ ਚਾਅ ਬੜਾ ਵੀ ਮੈਂ ਸੰਤਾਂ ਦੇ ਨਾਲ ਸੇਵਾ ਕਰਾ ਰਿਹਾ। ਉਹਨੇ ਗੱਲ ਅਣਸੁਣੀ ਕਰ ਦਿੱਤੀ।
ਜਦ ਤਾਈਂ ਮਾਂ ਬਾਬਾ ਪਰਮਜੀਤ ਮਹਾਰਾਜ ਜੀ ਆ ਗਏ, ਲੰਗਰ ਸੇਵਾ ਕਰਦੇ, ਮਹਾਂਪੁਰਸ਼ਾਂ ਨੂੰ ਭੇਟਾ ਦਿੰਦੇ। ਉਹਨਾਂ ਨੇ ਦੇਖਿਆ ਵੀ ਲੰਗਰ ਤਾਂ ਹੈਗਾ ਪਰ ਚਮਚਾ ਹੈ ਨਹੀਂ। ਉਸੇ ਸੇਵਕ ਨੂੰ ਕਹਿੰਦੇ, ਜਾ ਝਟਕ ਜਾ ਕੇ ਚਮਚੇ ਲੈ ਕੇ ਆ। ਉਹ ਫਿਰ ਭੱਜਿਆ ਗਿਆ। ਅਸੀਂ 10 ਮਿੰਟ ਪਹਿਲਾਂ ਕਹਿੰਦੇ ਮੰਨਿਆ ਨਹੀਂ, ਜਦੋਂ ਮਹਾਂਪੁਰਸ਼ਾਂ ਭੇਟਾ, ਸਾਨੂੰ ਸ਼ੌਂਕ ਹੁੰਦਾ ਕਿ ਮਹਾਂਪੁਰਸ਼ਾਂ ਦਾ ਸੇਵਾ ਕਰੀਏ। ਸੇਵਾ ਉਹ ਹੁੰਦੀ ਏ ਜਿਹਦੀ ਜ਼ਰੂਰਤ ਹੋਵੇ, ਉਹ ਪ੍ਰਵਾਨ ਹੁੰਦੀ ਹੈ, ਕਿਉਂਕਿ ਸੰਗਤਾਂ ਵਿੱਚ ਉਸ ਸਮੇਂ ਮਹਾਂਪੁਰਸ਼ ਵਰਤਿਆ ਕਰਦੇ ਨੇ। ਇਸ ਲਈ ਸਾਹਿਬ ਕਹਿੰਦੇ ਨੇ,
ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ।
ਆਪਣੀ ਮਨ ਦੀ ਮੱਤ ਛੱਡੇ ਜੇ ਦਰਵਾਜ਼ੇ ਤੋਂ ਬਾਹਰ, ਜਿਹਨੂੰ ਕਹਿੰਦੇ ਨੇ ਮੈਂ ਕੋ ਕਹਾਂ ਹੀ ਛੋੜ ਦੋ। ਆਪਣੀ ਹਉਮੈ, ਮੈਂ ਮੇਰੀ ਗੁਰੂ ਘਰ ਦਰਵਾਜ਼ੇ ਤੋਂ ਬਾਹਰ ਛੱਡ ਦੇਣਾ ਚਾਹੀਦਾ।
ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਏ ਜੀਉ।
ਇਸ ਸਮੇਂ ਸਾਰੇ ਗੁਰੂ ਦਾ ਰੂਪ ਨੇ, ਦਵੈਤ ਛੱਡ ਦਈਏ।
ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਏ ਜੀਉ। ਇਉ ਪਾਵੈ ਹਰ ਦਰਸਾਵੜਾ, ਨਹਿ ਲੱਗੇ ਤੱਤੀ ਵਾਏ ਜੀਉ। ਹੁਣ ਆਪੋ ਬੋਲ ਨ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਜੋ ਗੁਰ ਦੀਸੈ ਸਿੱਖੜਾ।
ਜਿਹੜਾ ਪਹਿਲਾਂ ਸੇਵਕ ਸੀ, ਉਹ ਫਿਰ ਅੱਜ ਗੁਰਗੱਦੀ ਬਿਰਾਜਮਾਨ। ਜੋ ਪਹਿਲਾਂ ਸੀ ਗੁਰਸਿੱਖੜਾ, ਹੁਣ ਗੁਰ ਸਿੱਖੜਾ, ਗੁਰੂ ਦੀ ਪਦਵੀ ਤੇ।
ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ।